ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਜੀਵਨ ਬਾਰੇ ਭਾਗ ਬਾਰਾਂ 'ਚ ਗੱਲ ਕਰਨ ਜਾ ਰਹੇ ਹਾਂ। ਜਸਵੰਤ ਸਿੰਘ ਜੀ ਦੇ ਸਾਰੇ ਸਾਥੀਆਂ ਦਾ ਰਵੱਈਆ ਬੇਹੱਦ ਪੱਖੀ ਰਿਹਾ। ਉਹਨਾਂ ਨੇ ਮੇਰੀ ਹਰ ਪੁੱਛਗਿੱਛ ਦਾ ਤੁਰੰਤ ਜਵਾਬ ਦਿੱਤਾ। ਜਿਸ ਕੋਲ ਜੋ ਵੀ ਲਿਖਤੀ ਸਮੱਗਰੀ ਪਈ ਸੀ, ਉਹ ਖੁੱਲ੍ਹੀ ਦਿਲੀ ਨਾਲ ਮੇਰੇ ਨਾਲ ਸਾਂਝੀ ਕੀਤੀ ਤੇ ਇਹ ਵੱਡਮੁੱਲੇ ਸਹਿਯੋਗ ਲਈ ਮੇਰੇ ਹੇਠ ਲਿਖੇ ਵਿਅਕਤੀਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਸੀ। ਤੇ ਗੁਰਭੇਜ ਸਿੰਘ ਪਲੋਸਰ, ਰਜੀਵ ਸਿੰਘ ਰੰਧਾਵਾ, ਹਰਦਿਆਲ ਸਿੰਘ ਘਰਿਆਲਾ, ਸਾਬਕਾ ਡਿਪਟੀ ਡਾਇਰੈਕਟਰ ਸਰਕਾਰੀ ਬਾਗਬਾਨੀ ਮਹਿਕਮਾ ਪੰਜਾਬ ਕੁਲਵਿੰਦਰ ਸਿੰਘ ਝਬਾਲ ਤੇ ਸਤਨਾਮ ਸਿੰਘ ਅਮੀ ਸ਼ਾਹ, ਜਸਵੀਰ ਸਿੰਘ ਪੱਟੀ ਤੇ ਕੁਲਵਿੰ ਕੁਲਵਿੰ ਕੁਲਵੰਤ ਸਿੰਘ ਪੱਧਰੀ ਤੇ ਬੀਬੀ ਸੁਖਜੀਤ ਕੌਰ ਬਰਾੜ ਤੇ ਸਰਦਾਰ ਜਸਪਾਲ ਸਿੰਘ ਢਿੱਲੋਂ ਤੋਂ ਐਡਵੋਕੇਟ ਜ ਰਾਜਵਿੰਦਰ ਸਿੰਘ ਬੈਂਸ ਵੱਲੋਂ ਦਿੱਤੀ ਗਈ ਬਹੁਮੁੱਲੀ ਜਾਣਕਾਰੀ ਤੋਂ ਉਹਨਾਂ ਦੀ ਲਿਖਤੀ ਮੁਕੰਮਲ ਨਹੀਂ ਹੋ ਸਕਣੀ ਸੀ। ਇਸ ਕਰਕੇ ਮੈਂ ਉਹਨਾਂ ਦਾ ਉਚੇਚਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।